ਨਾਦਾਨ ਜੁਦਾਈ ਇੱਕੋ ਜਿਹੇ, ਹਾਏ ਮੈਂ ਤੇ ਮੇਰੀ ਜਾਨ।
ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇ ਤੇ ਅੱਜ ਆਪਾਂ ਉਹ ਵਿਆਹ ਤੇ ਚੱਲੇ ਆ, ਜਿਹੜਾ ਵਿਆਹ ਜਿਹੜਾ ਰਿਸ਼ਤਾ ਆਪਾਂ ਨੇ ਕਰਾਇਆ ਸੀ, ਤੇ ਹੁਣ ਬਸ ਚੱਲੇ ਆ। ਤੁਸੀਂ ਜੁੜੇ ਰਹੋ ਗੁਰਸਿੱਧੂ ਪੀਬੀ ਦੇ ਚੈਨਲ ਦੇ ਨਾਲ। ਅੱਜ ਤੁਹਾਨੂੰ ਵਿਆਹ ਦਿਖਾਵਾਂਗੇ ਪੂਰਾ, ਠੀਕ ਹੈ ਜੀ। ਭਬ ਜੋਤਾ ਵੀ ਭਬ ਜੋਤਾ ਭਬ ਜੋਤਾ
ਲੋਕ ਫੁਕਰੇ ਕਹਿਣਗੇ। ਦੋ ਮਿੰਟ, ਦੋ ਮਿੰਟ, ਇਹਨੂੰ ਐ ਕਰ ਲਾ। ਖੜ ਜਾ, ਦੁਬਾਰਾ ਬਣਾਉਣੇ, ਦੁਬਾਰਾ ਬਣਾਉਣੇ। ਮੈਂ ਸੈੱਟ ਕਰਦਾ, ਤੂੰ ਤਾਂ ਬਣਾ ਜਾ।
ਉਹ ਤੂੰ ਕਰ ਦੇ, ਕਰ ਦੇ, ਕੋਈ ਨਹੀਂ, ਤੂੰ ਕਰ ਦੇ, ਕਰ ਦੇ। ਉਹ ਆਏ
ਦੋ ਮਿੰਟ, ਇਹ ਹੁਣ ਦੇ, ਹੁਣ ਹੁਣ ਦੇ।
ਹੂੰ ਬਸ ਠੀਕ ਹੈ, ਚੱਲ ਮੈਂ ਵੀ ਤੈਂ ਨਹੀਂ ਜਾਣਾ ਵਿਆਹ। ਬੰਨ ਪੱਗ ਫਿਰ ਤੂੰ ਯਾਰ, ਲਾ ਚਾਦਰਾ, ਚਾਦਰਾ ਲਾ ਹੈ। ਹਾਂ ਚਲੋ ਚਲੋ ਹੈ ਚਲਿਏ। ਚਲੋ ਜੀ, ਅਸੀਂ ਹੋ ਗਿਆ ਹੁਣ ਰੈਡੀ। ਹੁਣ ਤੁਸੀਂ ਜੁੜੇ ਰਹੋ, ਅੱਜ ਵੀਡੀਓ ਪੂਰੀ ਹੋਊਗੀ, ਪੂਰੀ ਘੈਂਟ, ਤੇ ਵਲੌਗ ਮੇਰਾ ਅੱਜ ਵਧੀਆ ਬਣੂਗਾ ਜੀ ਪੂਰਾ, ਤੁਸੀਂ ਜੁੜੇ ਰਹੋ। ਉੱਥੇ ਸਿੰਗਰ ਵੀ ਆਉਣਾ ਪਵਿੱਤਰ ਲਸੋਈ, ਤੇ ਤੁਹਾਨੂੰ ਦਿਖਾਵਾਂਗੇ। ਉਧਰ ਭਵਜੋਤ ਜੀ ਵੀ ਤਿਆਰ ਨੇ। ਇਹ ਸਦੈਣ ਇਹ ਉਂਝੋ ਪਾਗਲ ਜੀ ਵੀ ਤੂੰ ਵੀ ਤੈਨੂੰ ਜ਼ਿਆਦਾ ਅਗਲੇ ਨੂੰ ਵੀ ਪਤਾ ਹੈ ਵੀ ਭਾਈ ਉਹਨਾਂ ਦੇ ਰਿਸ਼ਤਾ ਵੀ ਕਰਾਇਆ ਵਾ, ਵੀ ਵਿਆਹ ਹੈ ਉਹਨਾਂ ਦੇ। ਫਿਰ ਆ ਲਓ, ਆ ਦੇਖ ਲਓ ਇਹਨਾਂ ਦਾ ਚਾਰੇ ਪਾਸੇ।
ਨਾਦਾਨ ਜੁਦਾਈ ਇੱਕੋ ਜਿਹੇ, ਹਾਏ ਮੈਂ ਤੇ ਮੇਰੀ ਜਾਨ ਜੁਦਾਈ ਇੱਕੋ ਜਿਹੇ, ਦੋਵੇਂ ਨਾਦਾਨ। ਤੇਰਾ ਵਾਰਾ ਮੈਂ ਖੜਿਆ ਮੋੜ ਤੇ, ਸਾਈਕਲ ਤੋਂ ਲੱਤ ਲਾ ਕੇ ਨੀ ਪਾਸਾ ਵੱਟ ਕੇ ਲਾਂਘੀ ਕੋਲ, ਨੀ ਪਾਸਾ ਵੱਟ ਕੇ ਲਾਂਘੀ ਕੋਲ ਦੀ, ਝਾਂਜਰ ਜਿਹੀ ਛਣਕਾ ਕੇ ਉਹ ਦਿਨ ਭੁੱਲ ਗਈ ਨੀ, ਮਿੱਠੇ ਸੰਤਰੇ ਖਾ ਕੇ ਉਹ ਦਿਨ ਭੁੱਲ ਗਈ ਨੀ, ਮਿੱਠੇ ਸੰਤਰੇ ਖਾ ਕੇ ਉਹ ਦਿਨ ਭੁੱਲ ਗਈ ਨੀ, ਮਿੱਠੇ ਸੰਤਰੇ ਖਾ ਕੇ ਉਹ ਦਿਨ ਭੁੱਲ ਗਈ ਨੀ।
ਜੋੜੀ ਸੋਹਣੀ ਲੱਗਦੀ ਐ ਤੇਰੀ ਬੇਬੇ ਦੀ ਵੇ, ਮੈਂ ਤੇਰੀ ਨੌਕਰ ਹੋ ਜਾਊਂਗੀ, ਤੂੰ ਮੇਰੀ ਦੇਖ ਦਲੇਰੀ ਵੇ, ਦੇਖ ਦਲੇਰੀ ਵੇ, ਤੇਰੀ ਦੇਖ ਦਲੇਰੀ ਵੇ। ਉਹ ਜੋੜੀ ਵਧੀਆ ਲੱਗਦੀ ਆ ਤੇਰੀ ਬੇਬੇ ਦੀ ਵੇ, ਮੈਂ ਤੇਰੀ ਨੌਕਰ ਹੋ ਜਾਊਂਗੀ, ਤੂੰ ਮੇਰੀ ਦੇਖ ਦਲੇਰੀ ਵੇ। ਉਹ ਮੁੰਡਿਆਂ ਦਾ ਤਾਂ ਵਿੱਚ ਹੱਸ ਕੇ ਪਲਾਂ ਵਿੱਚ ਮਿਸਰੀ ਘੋਲ ਦੇ। ਉਹ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਉਹ ਚੱਲ ਅਸੀਂ ਵੀ ਚੱਲੀਏ ਵੇ, ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ ਚੋਰੀ। ਢੋਲ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਢੋਲ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਢੋਲ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਨੀ ਸੁਣ ਨੀ ਕੁੜੀਏ ਨੱਚਣ ਵਾਲੀ ਏ, ਨੱਚਦੀ ਲੱਗੇ ਪਿਆਰੀ ਨੀ, ਭੈਣ ਤੇਰੀ ਨਾਲ ਵਿਆਹ ਕਰਵਾ ਕੇ, ਨੀ ਭੈਣ ਤੇਰੀ ਨਾਲ ਵਿਆਹ ਕਰਵਾ ਕੇ ਤੈਨੂੰ ਬਣਾ ਲਊ ਸਾਲੀ ਨੀ, ਮਾਂ ਤੇਰੀ ਨੂੰ ਸੱਸ ਬਣਾ ਲਊ, ਮਾਂ ਤੇਰੀ ਨੂੰ ਸੱਸ ਬਣਾ ਲਊ, ਪਿਓ ਨੂੰ ਬਣਾ ਲਊ ਸਹੁਰਾ ਨੀ, ਤੇਰੇ ਪਿੰਡ ਵਿੱਚ ਦੀ ਕੱਢ ਕੇ ਫਿਰੂੰਗਾ ਟੌਰਾਂ ਨੀ, ਤੇਰੇ ਪਿੰਡ ਵਿੱਚ ਦੀ ਕੱਢ ਕੇ ਫਿਰੂੰਗਾ ਟੌਰਾਂ ਨੀ, ਤੇਰੇ ਪਿੰਡ ਵਿੱਚ ਦੀ ਕੱਢ ਕੇ ਫਿਰੂੰਗਾ ਟੌਰਾਂ ਨੀ, ਤੇਰੇ ਪਿੰਡ ਵਿੱਚ ਦੀ। ਹਾਏ।
ਉਹ ਤੇਰਾ ਦੂਰ ਨੀ ਕੈਨੇਡਾ ਸਾਡੇ ਪਿੰਡ ਤੋਂ ਨੀ, ਉੱਥੇ ਮਾਰੀ ਕੂਕ ਨਾ ਸੁਣੇ। ਉਹ ਤੈਨੂੰ ਡਾਲਰਾਂ ਦੇ ਮੋਹ ਵਿੱਚ ਭਿੱਜੀਏ ਨੀ ਮਿੱਤਰਾਂ ਦੀ ਕੂਕ ਨਾ ਸੁਣੇ। ਉਹ ਇੱਕ ਕੁੜੀ ਕੂੰਜ ਵਰਗੀ, ਉਹ ਸਾਨੂੰ ਰੋਗੀ ਜਹੇ ਕਰ ਗਈ। ਉਹ ਦਾਰੂ ਪੀਨਿਆ, ਉਹ ਰੱਬ ਵਾਂਗੂ ਨਾ ਲੈ ਲੈ ਕੇ ਜੱਟੀ ਦਾ ਜੀਨੇ ਆ। ਉਹ ਰੱਬ ਵਾਂਗੂ ਨਾ ਲੈ ਲੈ ਕੇ ਜੱਟੀ ਦਾ। ਆਜੋ ਜੀ। ਹਾਏ ਹਾਏ ਹਾਏ, ਓਏ ਹੋਏ ਹੋਏ, ਤੇਰਾ ਦੂਰ ਨੀ ਕੈਨੇਡਾ ਸਾਡੇ ਪਿੰਡ ਤੋਂ ਨੀ, ਉੱਥੇ ਮਾਰੀ ਕੂਕ ਨਾ ਸੁਣੇ। ਤੈਨੂੰ ਡਾਲਰਾਂ ਦੇ ਮੋਹ ਵਿੱਚ ਭਿੱਜੀਏ ਨੀ ਮਿੱਤਰਾਂ ਦੀ ਕੂਕ ਨਾ ਸੁਣੇ। ਤੇਰਾ ਸੁਣ ਸੁਣ ਗੱਲਾਂ ਦਿਲ ਡਰਦਾ, ਸੁਣ ਸੁਣ ਗੱਲਾਂ ਦਿਲ ਡਰਦਾ, ਜ਼ਮਾਨਾ ਬੜਾ ਤੇਜ਼ ਹੋਈ ਜਾਂਦਾ। ਤੇਰੀ ਚੱਲਦੀ, ਤੇਰੀ ਚੱਲਦੀ, ਤੇਰੀ ਚੱਲਦੀ ਆ ਫਾਇਰ ਪਿਆਰ ਦੀ ਨੀ ਮੁੰਡਾ ਓਵਰੇਜ ਹੋਈ ਜਾਂਦਾ। ਤੇਰੀ ਚੱਲਦੀ ਆ ਫਾਇਰ ਪਿਆਰ ਦੀ ਨੀ ਮੁੰਡਾ ਓਵਰੇਜ ਹੋਈ ਜਾਂਦਾ। ਤੇਰੀ ਚੱਲਦੀ ਆ ਫਾਇਰ ਪਿਆਰ ਦੀ ਨੀ ਮੁੰਡਾ ਓਵਰੇਜ ਹੋਈ ਜਾਂਦਾ। ਉਹਦੇ ਵਰਗੀ ਪਤਲੀ ਸੋਹਣੀ ਤੇ ਕੋਈ ਲੰਮੀ ਨਹੀਂ, ਉਹਦੇ ਵਰਗੀ ਧੀ ਕਿਸੇ ਮਾਂ ਨੇ ਮੁੜ ਕੇ ਜੰਮੀ ਨਹੀਂ। ਓ ਹੋ ਹੋ ਹੋ, ਨੀ ਸਾਨੂੰ ਕੀਤਾ ਰੋਗੀਆ, ਅਸੀਂ ਸਾਰੀ ਉਮਰ ਉਹ ਭੋਗੀਆ। ਉਹ ਹੁਣ ਕੱਲੇ ਬਹਿ ਕੇ ਫੱਟ ਜਿਗਰ ਦੇ ਸੀਨੇ ਆ। ਰੱਬ ਵਾਂਗੂ ਨਾਲ ਲੈ ਕੇ ਜੱਟੀ ਦਾ ਜੀਨੇ ਆ, ਰੱਬ ਵਾਂਗੂ ਨਾਲ ਲੈ ਕੇ ਉਹ ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰ ਗਈ।
ਉਹ ਆ।
ਅਜੇ ਨਹੀਂ ਸਾਡਾ ਹੁਣ ਭਾਈ ਰਿਸ਼ਤੇਦਾਰੀ ਵਾਲੀ ਫੋਟੋ ਲਾਈ ਆ।
ਹਾਂ,
ਵਿਚੋਲੇ ਵਾਲੀ ਪੰਜ ਵਜੇ ਤੱਕ ਦੀ।
ਲਓ ਭਾਈ ਚੱਲੀਏ ਹੁਣ, ਬੈਠੀ ਹੈ ਗੱਡੀਆਂ 'ਚ। ਕਿਉਂ ਤੈਨੂੰ ਗਰਮੀ ਆ ਗਈ?
ਲਓ ਭਾਈ, ਵਿਆਹ ਹੋ ਗਿਆ ਪੂਰਾ ਵਧੀਆ, ਤੁਸੀਂ ਦੇਖ ਹੀ ਲਿਆ ਵਿਆਹ ਕਿਹੋ ਜਿਹਾ ਹੋਇਆ ਤੇ ਬਲੌਗ ਵੀ ਆਪਾਂ ਪੂਰਾ ਕਰਦੇ ਹਾਂ ਅੱਜ ਦਾ। ਤੇ ਹੁਣ ਮਿਲਾਂਗੇ ਆਪਾਂ ਨਵੇਂ ਬਲੌਗ 'ਚ। ਕਿੱਦਾਂ ਦਾ ਲੱਗਿਆ ਮੈਨੂੰ ਜਰੂਰ ਕਮੈਂਟ ਕਰਕੇ ਦੱਸਿਓ, ਸਬਸਕ੍ਰਾਈਬ ਜਰੂਰ ਕਰਿਓ, ਸ਼ੇਅਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।